ਦਿੱਲੀ ਡਿਵੈਲਪਮੈਂਟ ਅਥਾਰਟੀ ਦੇ ਵੱਲੋਂ ਇੱਕ ਅਲੀਸ਼ਾਨ Bungalow ਢਾਇਆ ਗਿਆ। ਇਹ ਅਲੀਸ਼ਾਨ Bungalow ਸੈਨਿਕ ਫਾਰਮ ਦੇ ਵਿੱਚ ਬਣਾਇਆ ਗਿਆ। ਦਰਅਸਲ ਦਿੱਲੀ ਡਿਵੈਲਪਮੈਂਟ ਅਥਾਰਟੀ ਦਾ ਇਹ ਇਲਜ਼ਾਮ ਹੈ ਕਿ ਇਹ ਨਜਾਇਜ਼ ਜਿਹੜੀ ਹੈ ਹੱਦਬੰਦੀ ਹੈ, ਯਾਨੀ ਕਿ ਇੱਥੇ ਕੰਸਟਰਕਸ਼ਨ ਕਰਨ ਦੀ ਮਨਾਹੀ ਹੈ, ਪਰ ਇੱਥੇ ਲੋਕ ਆਪਣਾ ਅਲੀਸ਼ਾਨ Bungalow ਬਣਾ ਰਹੇ ਨੇ। ਉਧਰ ਇਸ ਘਰ ਦੇ ਮਾਲਕ ਜਿਹੜੇ ਨੇ ਨਾਸਿਰ, ਉਹਨਾਂ ਦੇ ਨਾਲ ਗੱਲਬਾਤ ਜਿਹੜੀ ਮੀਡੀਆ ਦੀ ਹੋਈ ਹੈ, ਉਹ ਕਹਿੰਦੇ ਆ ਕਿ ਸਾਡਾ ਕੇਸ ਚੱਲਦਾ ਹੈ, ਸਾਨੂੰ ਅਕਤੂਬਰ ਦੇ ਵਿੱਚ ਨੋਟਿਸ ਆਇਆ ਸੀ ਤੇ ਉਸ ਨੋਟਿਸ ਤੋਂ ਬਾਅਦ ਜਿਹੜਾ ਆ ਮੈਂ ਕੇਸ ਲਾਇਆ ਔਰ ਇਹ ਕੇਸ ਹਲੇ ਕੋਰਟ ਦੇ ਵਿੱਚ ਹੈ ਔਰ ਇਸ ਨੂੰ ਪਹਿਲਾਂ ਹੀ ਢਾਹ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਵੀ ਇਦਾਂ ਦੀਆਂ ਨਜਾਇਜ਼ ਬਣਾਈਆਂ ਹੋਈਆਂ ਬਿਲਡਿੰਗਸ ਬਹੁਤ ਨੇ। ਖਾਸ ਕਰਕੇ ਨਵਜੋਤ ਕੌਰ ਸਿੱਧੂ ਨੇ ਜਿਹੜੀਆਂ ਹੁਣੇ ਜੇ ਬੋਲੀਆਂ ਕਿ ਪੰਜਾਬ ਦੇ ਵਿੱਚ ਜਿਹੜੀ ਲੈਂਡ ਹੈ, ਜਿਹੜੀ ਫੋਰੈਸਟ ਲੈਂਡ ਹੈ, ਉੱਥੇ ਬੜੇ ਹੀ ਵੱਡੇ ਤੇ ਇਨਫਲੂਐਂਸ਼ੀਅਲ ਲੀਡਰਾਂ ਦੀਆਂ ਪ੍ਰਾਪਰਟੀਆਂ ਨੇ ਔਰ ਉਹਨਾਂ ਨੇ ਕਈ ਕਈ ਜਿਹੜੇ ਮਰਲੇ ਨੇ ਜਾਂ ਕਿੱਲੇ ਨੇ ਉਹ ਵਲੇ ਹੋਏ ਨੇ। ਉਹਨਾਂ ਦੇ ਉੱਤੇ ਵੀ ਤੁਹਾਨੂੰ ਕੀ ਲੱਗਦਾ ਕਾਰਵਾਈ ਹੋਣੀ ਚਾਹੀਦੀ ਹੈ ਕਿ ਨਹੀਂ? ਆਪਣੇ ਕਮੈਂਟ ਜ਼ਰੂਰ ਕਰਕੇ ਦੱਸਿਓ। ਦਿੱਲੀ ਡਿਵੈਲਪਮੈਂਟ ਅਥਾਰਟੀ ਦੇ ਵੱਲੋਂ ਇੱਕ ਅਲੀਸ਼ਾਨ Bungalow ਢਾਇਆ ਗਿਆ। ਇਹ ਅਲੀਸ਼ਾਨ Bungalow ਸੈਨਿਕ ਫਾਰਮ ਦੇ ਵਿੱਚ ਬਣਾਇਆ ਗਿਆ। ਦਰਅਸਲ ਦਿੱਲੀ ਡਿਵੈਲਪਮੈਂਟ ਅਥਾਰਟੀ ਦਾ ਇਹ ਇਲਜ਼ਾਮ ਹੈ ਕਿ ਇਹ ਨਜਾਇਜ਼ ਜਿਹੜੀ ਹੈ ਹੱਦਬੰਦੀ ਹੈ, ਯਾਨੀ ਕਿ ਇੱਥੇ ਕੰਸਟਰਕਸ਼ਨ ਕਰਨ ਦੀ ਮਨਾਹੀ ਹੈ, ਪਰ ਇੱਥੇ ਲੋਕ ਆਪਣਾ ਅਲੀਸ਼ਾਨ Bungalow ਬਣਾ ਰਹੇ ਨੇ। ਉਧਰ ਇਸ ਘਰ ਦੇ ਮਾਲਕ ਜਿਹੜੇ ਨੇ ਨਾਸਿਰ, ਉਹਨਾਂ ਦੇ ਨਾਲ ਗੱਲਬਾਤ ਜਿਹੜੀ ਮੀਡੀਆ ਦੀ ਹੋਈ ਹੈ, ਉਹ ਕਹਿੰਦੇ ਆ ਕਿ ਸਾਡਾ ਕੇਸ ਚੱਲਦਾ ਹੈ, ਸਾਨੂੰ ਅਕਤੂਬਰ ਦੇ ਵਿੱਚ ਨੋਟਿਸ ਆਇਆ ਸੀ ਤੇ ਉਸ ਨੋਟਿਸ ਤੋਂ ਬਾਅਦ ਜਿਹੜਾ ਆ ਮੈਂ ਕੇਸ ਲਾਇਆ ਔਰ ਇਹ ਕੇਸ ਹਲੇ ਕੋਰਟ ਦੇ ਵਿੱਚ ਹੈ ਔਰ ਇਸ ਨੂੰ ਪਹਿਲਾਂ ਹੀ ਢਾਹ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਵੀ ਇਦਾਂ ਦੀਆਂ ਨਜਾਇਜ਼ ਬਣਾਈਆਂ ਹੋਈਆਂ ਬਿਲਡਿੰਗਸ ਬਹੁਤ ਨੇ। ਖਾਸ ਕਰਕੇ ਨਵਜੋਤ ਕੌਰ ਸਿੱਧੂ ਨੇ ਜਿਹੜੀਆਂ ਹੁਣੇ ਜੇ ਬੋਲੀਆਂ ਕਿ ਪੰਜਾਬ ਦੇ ਵਿੱਚ ਜਿਹੜੀ ਲੈਂਡ ਹੈ, ਜਿਹੜੀ ਫੋਰੈਸਟ ਲੈਂਡ ਹੈ, ਉੱਥੇ ਬੜੇ ਹੀ ਵੱਡੇ ਤੇ ਇਨਫਲੂਐਂਸ਼ੀਅਲ ਲੀਡਰਾਂ ਦੀਆਂ ਪ੍ਰਾਪਰਟੀਆਂ ਨੇ ਔਰ ਉਹਨਾਂ ਨੇ ਕਈ ਕਈ ਜਿਹੜੇ ਮਰਲੇ ਨੇ ਜਾਂ ਕਿੱਲੇ ਨੇ ਉਹ ਵਲੇ ਹੋਏ ਨੇ। ਉਹਨਾਂ ਦੇ ਉੱਤੇ ਵੀ ਤੁਹਾਨੂੰ ਕੀ ਲੱਗਦਾ ਕਾਰਵਾਈ ਹੋਣੀ ਚਾਹੀਦੀ ਹੈ ਕਿ ਨਹੀਂ? ਆਪਣੇ ਕਮੈਂਟ ਜ਼ਰੂਰ ਕਰਕੇ ਦੱਸਿਓ।
ਡੀਡੀਏ की लैंड पर बने आलीशान।